ਤੁਸੀਂ ਇਹ ਜਿਹੜਾ ਆਪਣੀ ਬਾਦੀ ਕਿੰਨੀ ਕਿਥੇ ਸਿੱਖਾ ਨਹੀਂ ਹਾਂਜੀ 180 ਘਾਟ 180 ਘਾਟ ਤੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਬਣਾਇਆ ਵਾ ਤੇ ਆ ਜਿਹੜੇ ਇੰਨੇ ਤੁਸੀਂ ਆ ਸ਼ੀਸ਼ੇ ਲਾਏ ਕੱਚੇ ਤੇ ਤੁਹਾਨੂੰ ਨਹੀਂ ਪਤਾ ਵੀ ਇੱਥੇ ਕੋਈ ਆਪਾਂ ਉਪਰਬੰਧ ਕਰੀਏ ਵੀ ਇੱਥੇ ਬਾਰੀਆਂ ਜਿਹੜੀਆਂ ਵਾ ਉਹ ਲੋਹੇ ਦੀਆਂ ਹਨ ਤੰਦਰੇ ਹੋਣ ਲੱਗੇ ਆ ਕਿਤੇ ਤੇ ਕੋਈ ਵੀ ਅੰਦਰ ਆ ਜਾਊਗਾ ਫੇਰ ਜਦੋਂ ਪਤਾ ਸੀ ਪਈ ਉਹ ਲਾਗੇ ਬੰਦਾ ਕੋਈ ਦਮ ਚਲਾ ਰਿਹਾ ਆਪਣਾ ਤੇ ਉਹਨੇ ਸ਼ਾਇਦ ਕੋਈ ਕਹਿੰਦੇ ਪਹਿਲਾਂ ਕਿਹਾ ਵੀ 10 ਦਿਨ ਪਹਿਲਾਂ ਇਹਨਾਂ ਨੂੰ ਗਾਰਡੀਆਂ ਦਾ ਦੇਖ ਹੀ ਗਿਆ ਹੋ। ਤੋਂ ਹੀ ਪ੍ਰਸ਼ਾਸਨ ਦੇ ਧਿਆਨ ਚ ਲੈ ਆਦੀ ਗੱਲ ਹੈ। ਸਾਡੇ ਕੋਲ ਆਏ ਕਿ ਉਹਨਾਂ ਦੇ ਵਿੱਚ ਇੱਕ ਸਾਦੀ ਸੀ। ਸਾਡੇ ਕੋਲ ਆਈ ਵੀ ਅਸੀਂ ਮਹਾਰਾਜ ਦਾ ਸਬੂਤ ਸਭ ਕਹੀ ਦੱਸ। ਮੈਂ ਆਖਿਆ ਕਿ ਵਿੱਚ ਜਦੋਂ ਤੋਂ ਭਾਰਮਣੇ ਆਹਨੋ ਤੇ ਸਾਹਮਣੇ ਉਹ ਕਾਫੀ ਬਾਕੀ 남ਦੇ ਆਪਣਾ ਡੇਰਾ ਬੁੱਕੀ ਹੋ ਗਿਆ। ਉਹ ਤਾਂ ਕੋਈ ਮਾਰਾ ਦੱਸ ਨਹੀਂ ਦਿਖਾਈ। ਕੱਲ ਤੱਕ ਸਾਫ਼ ਹੀ ਸੱਧਾਂਗੇ। ਪਰ ਇਹ ਤਾਂ ਉਮਰ। ਤੁਹਾਡੇ ਜੋ ਨਾਂ ਕੋਈ ਗੁਰਦੁਆਰੇ ਦਾ ਮੈਂਬਰ ਬਣ ਸਕਦਾ। ਨਾ ਪ੍ਰਧਾਨ ਬਣ ਸਕਦਾ। ਤੁਸੀਂ ਜੋੜਿਆਂ ਦੀ ਸੇਵਾ ਕਰੋ ਤਾਂ ਉਮਰੇ تھے۔ ਜਿੰਨਾ ਚਿਰ ਵੀ ਜੋ ਆਉਣੇ ਆਪਾਂ। ਪਰ ਤੁਹਾਡੇ ਜੋ ਇੱਕ ਬੰਦਾ ਯੋਗ ਨਹੀਂ ਹੈਗਾ ਵੀ ਉਹ ਗੁਰਦੁਆਰੇ ਦੀ ਮੈਨੇਜਮੈਂਟ ਸੰਭਾਲੇ। ਬੋਲੇ ਸ਼ਰਮ ਵਾਲੀ ਗੱਲ ਆ ਵੀ ਉਹ ਬੰਦਾ ਸ਼ਰਿਆਮ ਆਇਆ ਔਰ ਸਦਾ ਯਾਨ ਕੇ ਅੰਦਰ ਵੜ ਗਿਆ ਘਟੋ ਘਾਡੇ ਦਾ ਤੁਹਾਡਾ ਗੁਰਦੁਆਰਾ ਵਾ ਤੁਹਾਡੇ ਨੇੜੇ ਹੋ ਰਿਹਾ ਦਾ ਦੋ ਤਿੰਨ ਬੰਦੇ ਤੁਸੀਂ ਇੱਥੇ ਪਹਿਰੇਦਾਰ ਲਾਓ ਪਹਿਰੇਦਾਰੀ ਤੇ ਆਪਾਂ ਹੀ ਕਰਨੀ ਆ ਨਾ ਔਰ ਸਿਖਾਣੇ ਵਾਸਤੇ ਵੀ ਇਹ ਨਮੋਸ਼ੀ ਵਾਲੀ ਗੱਲ ਆ ਰੋਜ਼ 10 20 ਸ਼ਿਕਾਇਤਾਂ ਹੁੰਦੀਆਂ ਆ ਵਾ ਪ੍ਰਧਾਨ ਸੈਕਟਰੀ ਲੜ ਪੇ ਆ ਸਾਡੇ ਕੋਲ ਪ੍ਰਬੰਧ ਰਵੇ ਦੂਜਾ ਕਬਜ਼ਾ ਕਰ ਗਿਆਹੀਂ ਕਰਨਾ ਜਿਹੜਾ ਕਬਜ਼ਾ ਕਰਕੇ ਬੈਠਾ ਮੈਂ ਨਹੀਂ ਛੱਡਣਾ ਪਰ ਸੇਵਾ ਕਰਨ ਦੇ ਲਈ ਇੱਕ ਤਿਆਰ ਨਹੀਂ ਗੁਰਦੁਆਰਿਆਂ ਦੇ ਵਿੱਚ ਪਹਿਰੇਦਾਰੀ ਕਰਨੀ ਸਾਡਾ ਕੰਮ ਆ ਇਸੇ ਵਾਰ ਇਸੇ ਵਾਰ ਜਿਹੜਾ ਨਹੀਂ ਛੱਡਦਾ ਉਸੇ ਬਾਕੀ ਬੀਚਪਾਸ ਕੋਸੇ ਕੋਸੇ ਕਸ ਕਰਦੇ ਆ ਬਾਕੀ ਬਾਤਾਂ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੇ ਐਸਐਮ ਵੀ ਐਨ ਸਾਥ ਸੀਮਰਮ ਅਸਰ ਬਾਇਓਲੋਜੀ ਕਾ ਖਾਲਸਾ ਵਾਏ ਕੀ ਫਤਹਿ ਅਸੀਂ ਡੀਆਈਜੀ ਨਾਲ ਪਹਿਲਾ ਗੱਲ ਕਰ ਲਈ ਡੀਸੀ ਮੈਡਮ ਆਏ ਆ ਐਸਐਸਪੀ ਆਏ ਆ ਯਕਦੇ ਵੇਖੋ ਤਿੰਨ ਬੰਦੇ ਆ ਦੋ ਮੋਨੇਆ ਇੱਕ ਤੋਂ ਹੀ ਫੜ ਲਿਆ ਪੰਥੀ ਜਹੁੰਦਾ ਵੀ 24 ਘੰਟਿਆਂ ਦੇ ਵਿੱਚ ਦੋ ਬੰਦੇ ਵੀ ਫੜੇ ਜਾਣ ਜਿੱਥੇ ਕਿੱਥੇ ਮਰਜੀ ਭਾਵੇਂ ਪਤਾਲ ਤੋਂ ਕੱਢੋ ਤੁਸੀਂ ਕੱਢ ਸਕਦੇ ਨਾ ਮੈਨੂੰ ਪਤਾ ਦੂਜੀ ਗੱਲ ਇਹ ਦੁਸ਼ਤ ਦਾ ਲਾਗੇ ਘਰ ਆ ਉਹ ਉਹ ਘਰ ਦੀ ਸਾਡੇ ਲਈ ਕੋਈ ਐਬਨੀਅਤ ਨਹੀਂ ਉਹ ਥੇ ਆ ਮੜਾ ਮੋਟੋ ਦਾ ਜੋ ਵੀ ਹੋਇਆ ਕਿਸੇ ਸਾਡੇ ਬੰਦੇ ਤੇ ਕੋਈ ਕਾਰਵਾਈ ਕੋਈ ਪਰਚਾ ਕੋਈ ਬਦਲੇ ਦੀ ਗੱਲ ਇਹ ਨਹੀਂ ਹੋਣੀ ਚਾਹੀਦੀ ਪ੍ਰਸ਼ਾਸਨ ਦਾ ਕੰਮ ਆ ਵੀ ਜਿੰਨੇ ਇਹ ਕੰਮ ਕੀਤਾ ਉਹਦੇ ਪਿੱਛੇ ਕੌਣ ਆ ਨਾਲ ਕੌਣ ਆ ਇਹ ਕਿਦਾਂ ਉਹਨੇ ਸਾਰੀ ਬਣਾਈ ਇਹਦੀ ਜਾਂਚ ਕਰਕੇ ਤੇ ਜੋ ਕਾਨੂੰਨ ਤੁਸੀਂ ਤੇ ਕਾਨੂੰਨ ਮੁਤਾਬਕ ਹੀ ਕਰਨਾ ਮੈਨੂੰ ਵੀ ਪਤਾ ਕੋ ਇਨਸ਼ੋਰ ਕਰੋ ਬਾਕੀ ਸੰਗਤ ਆ ਜਿਹੜੀ ਵੇਖੋ ਆਪਾਂ ਪ੍ਰਸ਼ਾਸਨ ਨੂੰ ਵੀ ਕੀ ਕਵਾਂਗੇ ਗੁਰਦੁਆਰਿਆਂ ਦੀ ਰਾਖੀ ਅਸੀਂ ਤੈਅ ਕਰਨੀ ਹੈ ਪੰਥ ਨੇ ਤੈਅ ਕਰਨੀ ਹੈ ਪਹਿਰੇਦਾਰੀ ਕਮੇਟੀਆਂ ਆਪਾਂ ਸਾਰੇ ਆਪੋ ਆਪਣੇ ਇਲਾਕਿਆਂ ਦੇ ਗੁਰਦੁਆਰੇ ਵੇਖੀਗੇ ਤੇ ਗੁਰਦੁਆਰਿਆਂ ਦੇ ਵਿੱਚ ਪਹਿਰੇਦਾਰੀ ਦੇ ਪ੍ਰਬੰਧ ਕਰਵਾਈਏ ਜਿੱਥੇ ਪਹਿਰੇਦਾਰੀ ਦਾ ਪ੍ਰਬੰਧ ਨਹੀਂ ਆ 10 ਦਿਨਾਂ ਦੇ ਵਿੱਚ ਵਿੱਚ ਅਸੀਂ ਪੂਰੀ ਉਹਦੀ ਤਵਦੀਸ਼ ਕਰਾ ਕੇ ਫਿਰ ਉਥੋਂ ਸਰੂਪ ਨੇੜੇ ਲੈ ਦਾਂਗੇ ਜੇ ਪ੍ਰਬੰਧ ਨਹੀਂ ਕਰ ਸਕਦੇ ਤੇ ਮਹਾਰਾਜ ਦਾ ਸਰੂਪ ਰੱਖਣ ਦਾ ਕੋਈ ਹੱਕ ਨਹੀਂ ਫੇਓ ਨੇੜੇ ਹੋਰ ਕਿਤੇ ਗੁਰਦੁਆਰੇ ਚਲ ਜੇ ਹੁਣ ਆਪਾਂ ਪਾਠ ਕਰਨਾ ਵਾ ਤੇ ਮਹਾਰਾਜ ਦੇ ਸਰੂਪ ਗੋੰਦਵਾਲ ਸਾਹਿਬੇ ਦਿਨੇ ਆ ਮੈਂ ਅਪੀਲ ਕਰੂੰਗਾ ਵੀ ਆਪਾਂ ਸ਼ਾਂਤੀ ਬਣਾਈ ਰੱਖਣੀ ਆ ਆਪਾਂ ਸਿਆਣੇ ਵੀ ਬਣਨਾ ਆਪਾਂ ਇਹ ਤੈਅ ਕਰਾਈਏ ਵੀ ਅੱਗੇ ਤੋਂ ਇਹੇ ਨਾ ਹੋਵੇ ਆਪਣੀ ਜ਼ਿੰਮੇਵਾਰੀ ਲਈਏ ਆਪਾਂ ਬਾਕੀ ਦੇਖੋ ਫੇਰ ਉਹੀ ਗੱਲ ਦਰਦਾ ਦੋਸ਼ਨਾ ਦਿਓ ਕਿਸੈ ਗੁਰੂ ਕਿਰਪਾ ਕਰੇ ਇਹੋ ਜੀ ਮੰਦ ਭਾਗੀ ਘਟਨਾ ਦੁਬਾਰਾ ਕਦੀ ਫੇਰ ਨਾ ਵਰਤੇ ਮੈਂ ਦੁਨੀਆ ਭਰ ਦੀਆਂ ਗੁਰਦੁਆਰਾ ਕਮੇਟੀਆਂ ਨੂੰ ਫੇਰ ਅਪੀਲ ਕਰਦਾ بڑے ਮਸਲੇ ਆਉਂਦੇ ਆ ਕੋਈ ਕਿਸੇ ਦੇ ਆਉਣ ਤੇ ਗੁਰਦੁਆਰੇ ਪਾਬੰਦੀ ਲਾ ਰਿਹਾ ਵਿਦੇਸ਼ਾਂ ਚ ਕੋਈ ਪ੍ਰਧਾਨਗੀ ਤੇ ਬਹਿ ਜਾਂਦਾ ਤੇ ਬਾਅਦ ਛੱਡਦਾ ਨਹੀਂ ਨਾ ਛੋਣ ਹੁੰਦੀ ਆ ਕੋਈ ਕਹਿੰਦਾ ਮੈਂ ਵਾ ਕੋਈ ਕਹਿੰਦਾ ਮੈਂ ਵਾ ਇਹ ਗੱਲਾਂ ਛੱਡਿਏ ਗੁਰੂ ਘਰ ਦੇ ਸੇਵਾਦਾਰ ਬਣਿਏ ਤੇ ਗੁਰੂ ਗ੍ਰੰਥ ਸਾਹਿਬ ਦੀ ਪਹਿਰੇਦਾਰੀ ਪੰਥ ਕਰੇ ਹਰ ਗੁਰਦੁਆਰੇ ਦੀ ਪਹਿਰੇਦਾਰੀ ਦਾ ਪ੍ਰਬੰਧ ਹੋਵੇ ਜਿੱਥੇ ਪਹਿਰੇਦਾਰੀ ਦਾ ਪ੍ਰਬੰਧ ਨਹੀਂ ਹੋਵੇਗਾ ਉਤੋਂ ਫਿਰ ਸਾਨੂੰ ਜਿਹੜੇ ਗੁਰੂ ਸਾਹਿਬ ਦੇ ਸਰੂਪ ਆ ਉਹ ਨੇੜੇ ਵੱਡੇ ਗੁਰਦੁਆਰਾ ਸਾਹਿਬ ਵਿਖੇ ਭੇਜਨੇ ਪੈਣਗੇ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੀਏ ਮੈਂ ਗੁਰੂ ਕੋਲੋਂ ਮਾਫੀ ਮੰਗਦਾ ਪਾਤਸ਼ਾਹ ਅਸੀਂ ਸਾਡੇ ਹੁੰਦਿਆਂ ਤੇਰੇ ਪਾਵਨ ਸਰੂਪਾਂ ਦੀ ਇਹ ਬੇਅਦਬੀ ਹੋਈ ਸਹਿਣਯੋਗ ਨਹੀਂ ਆ ਪਰ ਤੂੰ ਪੰਥ ਨੂੰ ਸਮੱਤ ਬਖਸ਼ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸਤਕਾਰ ਲਈ ਅਦਬ ਲਈ ਮਿਲ ਜੁਲ ਕੇ ਚੱਲੀਏ ਔਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਹੀ ਨਾ ਕੱਲਾ ਟੇਕੀਏ ਮੱਥਾ ਢੇਕਦਿਆਂ ਨਾਲ ਹੀ ਗੁਰੂ ਨੂੰ ਸਰਵੋੱਚ ਮੰਨਦਿਆਂ ਹਰ ਗੁਰਦੁਆਰੇ ਦੇ ਵਿੱਚ ਆਪਾਂ ਚੰਗੇ ਪ੍ਰਬੰਧ ਕਰੀਏ ਆਪਾਂ ਪਾਠ ਕਰਨਾਵਾਂ ਤੇ ਮਹਾਰਾਜ ਦੇ ਸਰੂਪ ਜਾਣੇ ਆ ਜਿੰਨਾ ਚਿਰ ਤੱਕ ਇੱਥੇ ਪ੍ਰੋਪਰ ਪ੍ਰਬੰਧ ਨਹੀਂ ਹੁੰਦੇ ਇੱਥੇ ਸਰੂਪ ਨਹੀਂ ਆਉਣਾ ਇਹ ਸਾਰੀ ਕਮੇਟੀ ਜਿਹੜੀ ਤਾ ਉਮਰ ਨਾਲ ਇਹ ਤੇ ਨਾ ਇਹਨਾਂ ਦਾ ਕੋਈ ਘਰ ਚੋਂ ਮੈਂਬਰ ਕਦੀ ਨਹੀਂ ਬਣ ਸਕਦਾ ਮੈਂਬਰ ਅਮਰਤਾਰੀ ਪਹਿਲਾ ਸ਼ਰਤ ਆ ਬਾਕੀ ਆਪਾਂ ਫੇਰ ਬਹਿ ਜਾਾਂਗੇ ਪਰ ਮੈਂ ਸਾਰਿਆਂ ਨੂੰ ਇਹ ਵੀ ਕਹਿ ਕੇ ਜਾਣਾ ਵੀ ਆਪਾਂ ਸੰਜਮ ਚ ਰਹਿਣਾ ਜ਼ਾਬਤੇ ਚ ਰਹਿਣਾ ਗੁਰੂ ਦੀ ਬਾਣੀ ਨਾਲ ਜੁੜਨਾ ਤੇ ਇੱਕ ਮੁੱਠ ਆਪਾਂ ਰਹਿਣਾ ਹੈ ਕੋਈ ਹੋਰ ਬੰਦਾ ਇਸ ਘਰ ਦੇ ਵਿੱਚ ਅਸੀਂ ਨਹੀਂ ਵਸਣ ਦੇਣਾ ਇਹ ਇਦਾਂ ਹੀ ਰਹੂਗਾ ਮੈਨੂੰ ਪਤਾ ਉੱਥੇ ਸਾਡੇ ਰੋਪੜ ਦੇ ਲਾਗੇ ਪਨਿਹਾਰੇ ਵਾਲੇ ਸਾਡੇ ਚੇਲਿਆਂ ਨੇ ਬੇਦਬੀ ਕੀਤੀ ਉਹਦਾ ਘਰ ਅੱਜ ਵੀ ਥੇ ਬਣਿਆ ਇਹ ਥੇ ਹੀ ਰਹੂਗਾ ਤੁਸੀਂ ਤੈ ਕਰਾਉਣਾ ਪਰ ਸਾਡੇ ਕਿਸੇ ਵੀ ਨੌਜਵਾਨ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਤੁਸੀਂ ਦੋਸ਼ੀ ਪੜੋ ਤੁਸੀਂ ਆਪਣੇ ਕਾਨੂੰਨ ਦੇ ਮੁਤਾਬਕ ਜਿਹੜੀ ਵੀ ਸਖਤ ਤੋਂ ਸਖਤ ਕਾਰਵਾਈ ਕਰਨੀ ਆ ਕਰੋ ਔਰ 24 ਘੰਟਿਆਂ ਦੇ ਜਿਹੜੇ ਦੋ ਬੰਦੇ ਹੋ ਲੱਭ ਕੇ ਲਿਆਓ ਕਿਉਂਕਿ ਵੇਖੋ ਸੰਗਤ ਕਿੰਨੀ ਆ ਤੇ ਪੂਰੇ ਪੰਥ ਦਾ ਪ੍ਰੈਸ਼ਰ ਆ ਪਿਛਲੇ ਲੰਬੇ ਸਮੇਂ ਤੋਂ ਇਹੋ ਜੀ ਮੰਦਭਾਗੀ ਘਟਨਾ ਜਿਹਦਾ ਇੱਥੇ ਵਾਪਰੀ ਕਿਤੇ ਨਹੀਂ ਵਾਪਰੀ ਪ੍ਰਬੰਧਕ ਸਾਰੇ ਸਸਪੈਂਡ ਆ ਕੋਈ ਪ੍ਰਬੰਧਕ ਗੁਰਦੁਆਰੇ ਦਾ ਕਦੀ ਤਾਂ ਉਮਰ ਮੈਂਬਰ ਨਹੀਂ ਬਣ ਸਕਦਾ ਨਾ ਇਹਨਾਂ ਦੇ ਪਰਿਵਾਰ ਚੋਂ ਕੋਈ ਬਣ ਸਕਦਾ ਪ੍ਰਬੰਧਕ ਕਮੇਟੀ ਲਾਕੇ ਦੀ ਸੰਗਤ ਆਪ ਤੈਅ ਕਰੇ 30 ਮੈਂਬਰੀ ਬਣਾਓ ਤੇ ਹਰ ਪ੍ਰਬੰਧਕ ਚੋਂ ਇੱਕ ਬੰਦਾ ਰਾਤ ਨੂੰ ਮਹੀਨੇ ਬਾਅਦ ਉਹਦੀ ਡਿਊਟੀ ਹੋਣੀ ਰਾਤ ਨੂੰ ਇੱਥੇ ਪਹਿਰੇਦਾਰੀ ਨਾਲ ਕਰੂਗਾ ਦੋ ਬੰਦੇ ਹੋਰ ਰੱਖੋ ਜੇ ਕੋਈ ਆਉਂਦਾ ਵਾ ਇੱਥੇ ਗਲਤ ਕੰਮ ਕਰਨਾ ਉਹਨੂੰ ਨਾਲ ਦੀ ਨਾਲ ਹੀ ਜੋ ਕਰਨਾ ਚਾਹੀਦਾ ਕਰੋ ਪਰ ਆਪਾਂ ਬਾਅਦ ਵਿੱਚ ਨਾ ਰੋਈਏ ਪਹਿਰੇਦਾਰੀ ਆਪਾਂ ਲਾਜ਼ਮੀ ਕਰੀਏ ਅਸੀਂ ਕੀ ਦੋਸ਼ ਦਈਏ ਆਹ ਕੱਚ ਦੇ ਸ਼ੀਸ਼ੇ ਲਾਏ ਹੋਏ ਇਹਨਾਂ ਨੇ ਜਿੱਦਾਂ ਕੋਈ ਮਰਜ਼ੀ ਅੰਦਰ ਵੜ ਜਾਏ ਤੋਂ ਅਕਸਰ ਵੀ ਇੱਥੇ ਆਇਆ ਸਿਵ ਕੁਮਾਰ ਇੱਕ ਤੇ ਸਾਡੇ ਕਿਸੇ ਨੌਜਵਾਨ ਤੇ ਜੇ ਕੋਈ ਪਰਚਾ ਜੇ ਕੋਈ ਕਾਰਵਾਈ ਹੋਈ ਤੇ ਆਪਾਂ ਫੇਰ ਇੱਥੇ ਆਵਾਂਗੇ ਤੇ ਪੰਥ ਮੋਰਚਾ ਲਾਉਗਾ ਬਾਕੀ ਦੋਸ਼ੀਆਂ ਨੂੰ ਫੜੋ ਇਹਦੇ ਘਰ ਦੇ ਵਿੱਚ ਕੋਈ ਬਸਣਾ ਨਹੀਂ ਚਾਹੀਦਾ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਵਾਪਰੀ ਆ ਮੈਂ ਤੁਹਾਡੇ ਸਾਰਿਆਂ ਦੇ ਦੁੱਖ 'ਚ ਦਿਲੋਂ ਸ਼ਰੀਕ ਆ ਗੁਰੂ ਗ੍ਰੰਥ ਸਾਹਿਬ ਸਾਡਾ ਹੀ ਗੁਰੂ ਨਹੀਂ ਇਹਨਾਂ ਦਾ ਵੀ ਗੁਰੂ ਆ ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਸਜਦਾ ਕਰਦੇ ਉਹ 'ਚ ਗੁਰੂਆਂ ਦੀ ਬਾਣੀ ਭਗਤਾਂ ਦੀ ਬਾਣੀ ਭੱਟਾਂ ਦੀ ਬਾਣੀ ਗੁਰਸਿੱਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਉਹ ਕਾ ਦਿੰਦਾ ਵਾ ਅਵਲ ਅੱਲਾ ਨੂਰ ਪਾਇਆ ਗੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਾਗ ਉੱਗ ਜਿਆ ਕੌਣ ਭਲੇ ਕੋ ਮੰਦੇ ਲੋਗਾ ਭਰਮ ਨਾ ਭੂ ਲੋ ਭਾਈ